ਇੱਕ ਓੰਕਾਰ ਅਕਾਲ ਹੀ ਪਹਿਲਾ ਚੋਰ ਹੀ। ਜਦੋਂ ਗੁਰੂ ਨਾਨਕ ਪਾਤਸ਼ਾਹ ਕੋਲੋਂ ਸਿੱਖ ਬਣ ਸਿੱਖ ਬਣ ਗਏ, ਗੁਰੂ ਨਾਨਕ ਗਏ, ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਬਣ ਨਾਲ ਸੁਣਿਆ ਕਿ ਜਦੋਂ ਗੁਰੂ ਪਾਤਸ਼ਾਹ ਸ਼ਬਦ ਕਿ ਜਦੋਂ ਗੁਰੂ ਪਾਤਸ਼ਾਹ ਸ਼ਬਦ ਚਿਲਕਣਾ ਕੋਟਮ ਕਾਲੜੀ ਮਸ ਤੋਤਿਆਂ ਝੂਠ ਨਾ ਤੋਤਿਆਂ ਝੂਠ ਨਾ ਤਿੱਥੇ ਤਿੱਥੇ ਖੜੇ ਦਸ ਜੋ ਗੁਰੂ ਸਾਹਿਬ ਖੜੇ ਦਸ ਜੋ ਗੁਰੂ ਸਾਹਿਬ ਗਾ ਰਹੇ ਤੇ ਧਿਆਨ ਨਾਲ ਗਾ ਰਹੇ ਤੇ ਧਿਆਨ ਨਾਲ ਸੁਣ ਰਿਹਾ ਵੀ ਇਹ ਗਾ ਕੀ ਰਿਹਾ, ਸੁਣ ਰਿਹਾ ਵੀ ਇਹ ਗਾ ਕੀ ਰਿਹਾ, ਕਿਉਂਕਿ ਉਹਨੇ ਕੁਝ ਚੀਜ਼ਾਂ ਆਫਰ ਕੀਤੀਆਂ ਹੈਗਾ ਇਹਨੂੰ ਤੂੰ ਬੜੇ ਧਿਆਨ ਨਾਲ ਗੁਰੂ ਸਾਹਿਬ ਗੁਰੂ ਸਾਹਿਬ ਲਿਖ ਰਿਹਾ ਸੁਰਤੀ ਦੇ ਰਾਹੀਂ, ਗੁਰੂ ਸਾਹਿਬ ਰਿਹਾ ਸੁਰਤੀ ਦੇ ਰਾਹੀਂ ਗੁਰੂ ਸਾਹਿਬ ਨੂੰ ਦਿਖਾ ਰਹੇ ਨੂੰ ਦਿਖਾ ਰਹੇ। ਇੱਕ ਸ਼ਬਦ ਨੇ ਇੱਕ ਸ਼ਬਦ ਨੇ ਟੋਟਲ ਟੋਟਲ ਕੀ ਹੋ ਗਿਆ ਅੱਜ, ਕੀ ਹੋ ਗਿਆ ਅੱਜ? ਕੀਤੇ ਇੰਨੇ ਪਾਪ ਕੀਤੇ ਇੰਨੇ ਪਾਪ ਕੀਤੇ, ਮੈਨੂੰ ਪਾਪ ਕੀਤੇ, ਮੈਨੂੰ ਬਖਸ਼ਤਾ ਬਖਸ਼ਤਾ। ਧਿਆਨ ਦੀ ਗੱਲ, ਧਿਆਨ ਦੀ ਗੱਲ ਆ। ਉਹਨਾਂ ਉਹਨਾਂ ਚੋਂ ਵੀ ਬਹੁਤੇ ਚੋਂ ਵੀ ਬਹੁਤੇ ਇਦਾਂ ਹੁੰਦੇ ਨੇ ਕਿ ਇਦਾਂ ਹੁੰਦੇ ਨੇ ਕੀ ਕਹਿ ਰਿਹਾ, ਕੀ ਕਹਿ ਰਿਹਾ, ਨਿਰੰਕਾਰ ਕੀ ਕਹਿ, ਨਿਰੰਕਾਰ ਕੀ ਕਹਿ, ਜਿਹੜੇ ਇੱਕ ਜਿਹੜੇ ਇੱਕ ਟੌਪ। ਸੋ ਆਸਾ ਦੀ ਵਾਰ ਦੇ ਜੇ ਕਿਤੇ ਵਿਚਾਰ ਦੀ ਛਿੱਲ ਲਾਹੀ ਪਈ ਗੁਰੂ ਪਾਤਸ਼ਾਹ ਗੁਰੂ ਪਾਤਸ਼ਾਹ ਰਿਆ, ਲੋਕੀ ਰਿਆ, ਲੋਕੀ ਕੀ ਕਰ ਰਹੇ ਆ, ਕੀ ਕਰ ਰਹੇ ਆ, ਕਿੱਦਾਂ ਦੀ ਸੋ ਸਾਰਾ ਕਿੱਦਾਂ ਦੀ ਸੋ ਸਾਰਾ ਕੁਛ ਕੋਲੋਂ ਇਦਾਂ ਕੁਛ ਕੋਲੋਂ ਇਦਾਂ ਸਿੱਖੇ। ਜਦੋਂ ਕੋਈ ਬਾਣੀ ਜਦੋਂ ਕੋਈ ਬਾਣੀ ਸ਼ੁਰੂ ਕਰਦੇ ਆ ਕੋਈ ਬੰਦੇ ਮੇਰੇ ਖਿਆਲ ਦੱਸੇ ਦਿਨ ਕਈ ਨਹੀਂ ਜੁਨਾ ਨਹੀਂ ਜੁਨਾ ਗੁਰੂ ਮਾਂ ਪਿਓ ਨਹੀਂ ਆ ਗੁਰੂ ਸਾਹਿਬ ਮੂਲ ਮੰਤਰ ਚ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਹੋਰ ਕੋਈ ਤਰੀਕਾ ਨਹੀਂ ਦੁਨੀਆ ਜਾਣ ਸਕਦੇ ਆ। ਡੂੰਘ ਤੋਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਗੁਰੂ ਪਾਤਸ਼ਾਹ ਨੇ ਕਿਹਾ ਨੇ ਰੱਬ ਦੀਆਂ ਵਾਰਾਂ ਗਾਈਆਂ। ਬੰਦਾ ਹੀ ਉਹਦੀਆਂ ਨਾ ਵਾਰਾਂ ਜਿਹੜੀ ਪਹਿਲਾ ਸ਼ਲੋਕ ਆ, ਪਹਿਲੇ ਬਲਿਹਾਰ ਜਾਨਾ ਜਿਹਨੇ ਆਮ ਬੰਦਿਆਂ ਤੋਂ ਹੁੰਦਾ ਬੰਦੇ ਕੋਲ ਤਾਂ ਨਾ ਇੱਕ ਦਿਨ ਚ ਮੈਂ ਸੌ ਦੇ ਇੱਕ ਹੁਕਮ ਤੋਂ ਤੇ ਕਿ ਅਸੀਂ ਗੁਰ ਸਾਨੂੰ ਗਿਆਨ ਨਾਲ ਹੀ ਜੁੜਨਾ ਆ, ਬਣ ਜਾਵਾਂਗੇ ਜਦੋਂ ਸਾਨੂੰ ਕੀ ਆ ਜਿਨ ਮਾਨਸ ਤੇ ਆਪਣਾ ਨਾ ਭਰਿਆ ਆ ਦੇ ਘਰਾਂ 'ਚ ਉਹਦੇ ਵਾਟੇ ਜਦੋਂ ਸੁਧਾਈ ਕਰਦੇ ਆ, ਇਹ ਜਿਹੜਾ ਸਰੀਰ ਆ ਨਾ ਸਾਡਾ, ਇਹਦੇ ਅੰਦਰ ਜੇ ਸਭ ਤੋਂ ਵੱਧ ਇਸ ਕਈ ਵਾਰ ਆਪਾਂ ਦੇਖਦੇ ਬੱਚੇ ਛੋਟੇ ਛੋਟੇ ਹੁੰਦੇ ਆ, ਸਰੀਕਾ ਮਾਨਸ ਅੱਗੇ ਬਣਾ ਦਿੰਦੇ ਆ, ਲੈਂਦੇ ਆ, ਤੇ ਉਹਨੂੰ ਗੁਰੂ ਪਾਤਸ਼ਾਹ ਨੇ ਵਾਹਿਗੁਰੂ ਵਰਗਾ ਬਣਾਤਾ। ਐਵੇਂ ਥੋੜੀ ਕਿਹਾ ਕਿ ਮੈਂ ਕਰਦਾ ਆ ਕਰੈਕਟਰਲੈਸ ਮਨ ਚ ਵਾਹਿਗੁਰੂ ਵੱਲੋਂ ਹੀ ਚਾਹੁੰਦਾ ਮੈਨੂੰ ਮਾਫੀ ਤੇ ਨਹੀਂ ਤੂੰ ਜਾ ਜਾ। ਪਹਿਲੀ ਗੱਲ। ਦੂਜੇ ਅੱਜ ਤੋਂ ਬਾਅਦ ਤੇਰੇ ਪਾਪ ਕਰਨੇ ਨਹੀਂ। ਤਾਂ ਸੋਚ ਕੇ ਦੇਖੋ, ਦੇਖਦਾ ਤੱਕ ਵੀ ਨਹੀਂ ਆ। ਵੀ ਸੋਚ ਕੇ ਦੇਖੋ, ਗੁਰੂ ਸਾਹਿਬ ਸਾਰੇ ਪਾਪਾਂ ਦੀ ਰੋਗ ਦੇਖਿਓ ਪਿੰਡ ਚ ਕਿਹਾ ਕੁਝ ਕੇ ਚੱਲਿਆ ਨਾ ਜੁੜਾ ਕੋਈ ਜਵਾਬ ਨਹੀਂ। ਕੀ ਕਰਨ ਗਿਆ ਧਰਤੀ ਤੇ ਦੱਸ ਤੇ ਆਪਾਂ ਕੀ ਜਵਾਬ ਦਿਆਂਗੇ ਕਿ ਆਪਾਂ ਉੱਥੇ ਕੀ ਕਰਨ ਗਏ? ਮੈਂ ਲੇਖਾ ਸਰ ਸਮਝਾਇਆ ਆ, ਸਾਨੂੰ ਕਰ ਦਿੰਦੇ।